ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਵੈਸੇ ਅੰਬ ਤਾਂ ਮੋਦੀ ਜੀ ਨੂੰ ਪਸੰਦ ਹਨ, ਲੇਕਿਨ ਖਾ ਰਿਹਾ ਹੈ ਜੇਲ੍ਹ 'ਚ ਬੈਠਾ ਕੇਜਰੀਵਾਲ। ਇਹੀ ਦੁੱਖ ਹੈ ਈਡੀ ਨੂੰ। ਕਦ ਕੌਣ ਅੰਬ ਖਾਏਗਾ, ਇਹ ਸਾਰੀ ਖੇਡ ਤਾਂ ਸਮੇਂ ਦੇ ਹੱਥ। ਖੈਰ, ਪਹਿਲੇ ਦੌਰ ਦੀਆਂ ਚੋਣਾਂ ਹੋ ਚੁੱਕੀਆਂ ਹਨ, ਹਲੇ ਛੇ ਦੌਰ ਹੋਰ ਬਾਕੀ ਹਨ। ਚੰਡੀਗੜ੍ਹ ਅਤੇ ਪੰਜਾਬ ਵਿੱਚ ਇਹ ਚੋਣਾਂ ਆਖਰੀ ਦੌਰ ਵਿੱਚ ਯਾਨੀ ਇੱਕ ਜੂਨ ਨੂੰ ਹੋਣਗੀਆਂ। ਪੰਜਾਬ 'ਚ ਐਤਕੀ ਫਸਵਾ ਮੁਕਾਬਲਾ ਹੈ। ਲਗਭਗ ਸਾਰੀਆਂ ਹੀ ਸੀਟਾਂ ਤੇ ਚਾਰ ਕੋਣੀ ਮੁਕਾਬਲਾ ਹੋਵੇਗਾ, ਬਾਦਲ ਦਲ, ਭਾਜਪਾ, ਕਾਂਗਰਸ ਅਤੇ ਆਪ ਦੇ ਵਿਚਕਾਰ। ਪਹਿਲਾਂ ਕਾਂਗਰਸ ਅਤੇ ਅਕਾਲੀ ਦਲ ਤੋਂ ਅੱਕੇ ਹੋਏ ਲੋਕਾਂ ਨੇ ਆਪ ਨੂੰ ਚੁਣਿਆ ਸੀ, ਲੇਕਿਨ ਆਪ ਦੀ ਪੰਜਾਬ ਵਿੱਚ ਦੋ ਸਾਲ ਦੀ ਕਾਰਗੁਜ਼ਾਰੀ ਨੇ ਬਦਲਾਅ ਵਾਲਾ ਭਰਮ ਵੀ ਕੱਢ ਦਿੱਤਾ ਹੈ। ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਸਾਰੇ ਹੀ ਇੱਕੋ ਥਾਲੀ ਦੇ ਚੱਟੇ ਵੱਟੇ ਹਨ। ਇਸੇ ਲਈ ਸਵਾਲ ਪੈਦਾ ਹੁੰਦਾ ਹੈ ਕਿ ਐਤਕੀ ਪੰਜਾਬੀ ਕਿਸ ਨੂੰ ਚੁਣਨਗੇ? ਦੁਬਾਰਾ ਉਹਨਾਂ ਨੂੰ ਹੀ ਜਿਨ੍ਹਾਂ ਨੂੰ ਪਹਿਲਾਂ ਨਕਾਰ ਚੁੱਕੇ ਹਨ? ਜਿਨ੍ਹਾਂ ਨੂੰ ਰਿਜੈਕਟ ਕੀਤਾ ਸੀ, ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣ ਦੇ ਕੀ ਮਾਇਨੇ? ਇਹ ਸੋਚਣਾ ਪਵੇਗਾ। ਉਂਝ ਵੀ ਜਦ ਸਾਰੀਆਂ ਹੀ ਪਾਰਟੀਆਂ ਆਪਣਾ ਆਪਣਾ ਉਮੀਦਵਾਰ ਮੈਦਾਨ 'ਚ ਉਤਾਰ ਰਹੀਆਂ ਹਨ, ਤੇਰਾਂ ਵਿੱਚੋਂ ਛੇ ਸੱਤ ਸੀਟਾਂ ਤੇ ਤਾਂ ਦਲ ਬਦਲੂ ਹੀ ਦਿਖਾਈ ਦੇ ਰਹੇ ਹਨ। ਨਾ ਸਿਆਸੀ ਪਾਰਟੀਆਂ ਇਮਾਨਦਾਰ ਹਨ, ਨਾ ਹੀ ਸਿਆਸਤਦਾਨ। ਸਿਰਫ ਸੱਤਾ ਦਾ ਲੋਭ ਹੈ ਤੇ ਸ਼ੋਸ਼ਣ ਦੀ ਸਿਆਸਤ। ਜੋ ਅਕਾਲੀ ਦਲ ਬਾਦਲ ਕੱਲ੍ਹ ਤੱਕ ਡੱਡੂਆਂ ਦੀ ਪਸੇਰੀ ਵਾਂਗੂ ਖਿੰਡਿਆ ਪਿਆ ਸੀ, ਚੋਣਾਂ ਦੀ ਭਨਕ ਲੱਗਦਿਆਂ ਹੀ ਪੰਥਕ ਏਕਤਾ ਦੀ ਦੁਹਾਈ ਦੇ ਕੇ ਇਕੱਠਾ ਹੋ ਗਿਆ। ਜਿਸ ਭਾਰਤੀ ਜਨਤਾ ਪਾਰਟੀ ਦੇ ਪੱਲੇ ਪੰਜਾਬ ਵਿੱਚ ਕੁਝ ਨਹੀਂ ਸੀ, ਉਸਨੇ ਬਾਦਲ ਦਲ ਅਤੇ ਕਾਂਗਰਸ ਦੇ ਵਿੱਚ ਸੇਂਧ ਲਗਾ ਕੇ ਦਿੱਗਜ ਚੁੱਕ ਲਏ ਅਤੇ ਇਹਨਾਂ ਚਿਹਰਿਆਂ ਦੇ ਆਸਰੇ ਪੰਜਾਬ ਦੀਆਂ ਸੀਟਾਂ ਕਬਜ਼ਾ ਕਰਨ ਲਈ ਆਪਣੇ ਦਹਾਕੇ ਪੁਰਾਣੇ ਲੀਡਰਾਂ ਅਤੇ ਕਾਡਰਸ ਨੂੰ ਕੂੜੇਦਾਨ ਵਿੱਚ ਸੁੱਟ ਦਿੱਤਾ। ਨਾ ਸਿਧਾਂਤਕ ਵਫਾ ਹੈ, ਨਾ ਹੀ ਲੋਕਾਂ ਦੀ ਸ਼ਰਮ। ਉਹੀ ਜੋ ਕੱਲ੍ਹ ਤੱਕ ਕਾਂਗਰਸ ਦੇ ਦਿੱਗਜ ਸਨ, ਕਹਿੰਦੇ ਕਹਾਉਂਦੇ ਟਕਸਾਲੀ ਅਕਾਲੀ ਸਨ, ਅੱਜ ਭਾਜਪਾ ਦੇ ਝਾੜੂ ਬਰਦਾਰ ਬਣੇ ਹੋਏ ਹਨ। ਮੌਕਾ ਪ੍ਰਸਤੀ ਦਾ ਨੰਗਾ ਨਾਚ ਹੈ ਭਾਰਤ ਦਾ ਚੋਣ ਦੰਗਲ। ਲੋਕ ਵੀ ਪਰੇਸ਼ਾਨ ਹਨ, ਕਿਸ ਨੂੰ ਵੋਟਾਂ ਪਾਉਣ, ਪਾਰਟੀ ਨੂੰ ਜਾਂ ਇਹਨਾਂ ਚਿਹਰਿਆਂ ਨੂੰ? ਜ਼ਾਹਿਰ ਹੈ ਇਸ ਚੌਕੋਣੇ ਮੁਕਾਬਲੇ ਵਿੱਚ ਵੋਟਾਂ ਵੀ ਵੰਡੀਆਂ ਜਾਣਗੀਆਂ, ਜਿਸ ਦੇ ਨਤੀਜੇ ਵੀ ਹੈਰਾਨ ਕਰਨ ਵਾਲੇ ਹੋਣਗੇ। ਲੇਕਿਨ ਫਿਰ ਉਹੀ ਸਵਾਲ ਕਿ ਇਹਨਾਂ ਨੂੰ ਵੋਟਾਂ ਪਾਉਣ ਦਾ ਕੀ ਫਾਇਦਾ, ਜਿਸ ਕਰਕੇ ਇਹਨਾਂ ਨੂੰ ਪੰਜਾਬੀਆਂ ਨੇ ਰਿਜੈਕਟ ਕੀਤਾ ਸੀ। ਬਜਾਏ ਸੁਧਰਨ ਦੇ ਇਹ ਤਾਂ ਹੋਰ ਵੀ ਅਗਾਂਹ ਟੱਪ ਚੁੱਕੇ ਹਨ। ਲਾਲਚੀ ਤਾਂ ਹਨ ਹੀ, ਮਤਲਬੀ ਵੀ ਹਨ, ਹੁਣ ਦਰ ਬਦਲੂ ਵੀ ਬਣ ਗਏ।
ਹਾਲਾਂਕਿ ਇਹਨਾਂ ਚੋਣਾਂ ਨਾਲ ਪੰਜਾਬ ਦੀ ਸਰਕਾਰ ਨਹੀਂ ਬਦਲਣੀ, ਨਾ ਹੀ ਪੰਜਾਬ ਪ੍ਰਤੀ ਕੇਂਦਰ ਦੀ ਪਾਲਿਸੀ ਵਿੱਚ ਕੋਈ ਫਰਕ ਪੈਣਾ ਹੈ। ਫਰਕ ਪੈ ਸਕਦਾ ਹੈ ਜੇ ਸਹੀ ਲੋਕਾਂ ਨੂੰ ਜਿਤਾਇਆ ਜਾਵੇ। ਫਰਕ ਪਵੇਗਾ ਜੇ ਪੰਜਾਬ ਦੀ ਪੀੜ ਨੂੰ ਸਹੀ ਢੰਗ ਨਾਲ ਪਾਰਲੀਮੈਂਟ ਵਿੱਚ ਰੱਖਣ ਵਾਲੇ ਭੇਜੇ ਜਾਣ। ਉਹੀ ਕੇਂਦਰ ਤੇ ਪੋਜ਼ਿਟਿਵ ਦਬਾਅ ਬਣਾ ਸਕਣਗੇ, ਉਹੀ ਪੰਜਾਬ ਦੀ ਪਤਵਾਰ ਨੂੰ ਸਹੀ ਦਿਸ਼ਾ ਦਿਵਾ ਸਕਣਗੇ। ਇਹ ਪਾਰਟੀਆਂ ਕਦੇ ਵੀ ਪੰਜਾਬ ਦੇ ਹੱਕ 'ਚ ਨਹੀਂ ਖੜ ਸਕਦੀਆਂ। ਉਸ ਦਾ ਕਾਰਨ ਹੈ, ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਅਤੇ ਫਿਰ ਦੁਹਰਾਉਣਾ ਹਾਂ ਕਿ ਜਿਨ੍ਹਾਂ ਨੂੰ ਪੰਜਾਬ ਪੱਖੀ ਗੱਲਾਂ ਵੱਖਵਾਦ ਲੱਗਦੀਆਂ ਹਨ, ਜਿਨ੍ਹਾਂ ਨੂੰ ਪੰਜਾਬ ਅਤੇ ਪੰਥ ਦੀਆਂ ਹੱਕੀ ਮੰਗਾਂ ਵਿੱਚੋਂ ਦੇਸ਼ ਧਰੋਹ ਦਿਸਦਾ ਹੈ, ਉਹਨਾਂ ਤੋਂ ਉਮੀਦ ਕਰਨੀ ਕਿ ਉਹ ਪੰਜਾਬ ਦੇ ਪੱਖ ਵਿੱਚ ਹਾਂ ਦਾ ਨਾਅਰਾ ਮਾਰਨਗੇ, ਕੇਂਦਰ ਦੀਆਂ ਸੂਬਾ ਵਿਰੋਧੀ ਨੀਤੀਆਂ ਦੇ ਮੋਹਰੇ ਡਟਣਗੇ, ਮਹਾਮੂਰਖਤਾ ਹੈ। ਮੂਰਖਤਾ ਨਹੀਂ, ਮਹਾਮੂਰਖਤਾ ਹੈ, ਜੋ ਅਸੀਂ ਨੱਬੇਵਿਆਂ ਦੇ ਦਸ਼ਕ ਤੋਂ ਲਗਾਤਾਰ ਕਰਦੇ ਆ ਰਹੇ ਹਾਂ, ਬਾਰ-ਬਾਰ ਕਰ ਰਹੇ ਹਾਂ। ਫਿਰ ਅਸੀਂ ਕਹਿੰਦੇ ਹਾਂ ਕਿ ਇਹਨਾਂ ਲੀਡਰਾਂ ਪੰਜਾਬ ਨੂੰ ਕੇਂਦਰ ਦੇ ਅੱਗੇ ਵੇਚ ਦਿੱਤਾ ਹੈ। ਚੁਣਦੇ ਤਾਂ ਅਸੀਂ ਹਾਂ ਇਹਨਾਂ ਲੀਡਰਾਂ ਨੂੰ। ਸਿੱਖੀ ਭੇਸ ਵਾਲੇ ਸਾਰੇ ਹੀ ਗੁਰੂ ਦੇ ਸਿੱਖ ਹਨ, ਇਹ ਭੁਲੇਖਾ ਸਾਨੂੰ ਕੱਢ ਦੇਣਾ ਚਾਹੀਦਾ ਹੈ। ਅਸੀਂ ਬਾਦਲਾਂ ਨੂੰ ਕੁਰਸੀ ਤੇ ਬਿਠਾਇਆ। ਪੰਥ ਦੇ ਨਾਮ ਤੇ ਵੋਟਾਂ ਲੈਣ ਵਾਲਾ ਬਾਦਲ ਪੰਜਾਬ ਦਾ ਸਕਾ ਨਾ ਬਣਿਆ। ਬੇਅੰਤ ਸਿੰਘ ਦੇ ਜ਼ੁਲਮਾਂ ਤੋਂ ਪੀੜਿਤ ਪੰਜਾਬ ਨੂੰ ਨਿਆਂ ਨਾ ਦਿਵਾ ਸਕਿਆ। ਜ਼ੁਲਮ ਢਾਹੁਣ ਵਾਲੀ ਅਫਸਰਸ਼ਾਹੀ ਨੂੰ ਨਿਆਂ ਦੇ ਕਟਘਰੇ ਵਿੱਚ ਖੜਾ ਕਰਨ ਦੀ ਬਜਾਏ ਉੱਚੇ ਅਹੁਦੇ ਬਖਸ਼ਦਾ ਰਿਹਾ। ਇਹੀ ਕੁਝ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ। ਹੁਣ ਉਸੇ ਲੀਕ ਤੇ ਭਗਵੰਤ ਮਾਨ ਚੱਲ ਰਿਹਾ ਹੈ। ਦੂਜੇ ਕਿਸਾਨ ਅੰਦੋਲਨ ਨੂੰ ਅੰਦਰੋਂ ਅੰਦਰੀ ਕੁਚਲਣ ਤੇ ਲੱਗਿਆ ਹੋਇਆ ਹੈ। ਖਨੌਰੀ ਬਾਰਡਰ ਤੇ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਦੇ ਜ਼ਿੰਮੇਵਾਰ ਹਰਿਆਣਾ ਪੁਲਿਸ ਦੇ ਖਿਲਾਫ ਐਫ ਆਈ ਆਰ ਲਿਖਣ ਦੀ ਹਿੰਮਤ ਨਹੀਂ ਸੀ ਇਸ ਪਾਸ। ਇਹ ਦੋਗਲਾ ਵੀ ਹੈ ਤੇ ਡਰਪੋਕ ਵੀ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਧਰਨਾ ਦੇਣ ਲਈ ਦਿੱਲੀ ਚਲਾ ਜਾਂਦਾ ਹੈ, ਲੇਕਿਨ ਸਾਲ ਤੋਂ ਵੱਧ ਹੋ ਗਿਆ ਚੰਡੀਗੜ੍ਹ ਦੀ ਬਰੂਹਾਂ ਤੇ ਬੈਠੇ ਬੰਦੀ ਸਿੰਘਾਂ ਅਤੇ ਬੇਅਦਬੀਆਂ ਦੇ ਮਸਲੇ ਤੇ ਚੱਲ ਰਹੇ ਮੋਰਚੇ ਨੂੰ ਉਸ ਦੇ ਪ੍ਰਤੀਨਿਧਾਂ ਨੂੰ ਮਿਲਣ ਦਾ ਸਮਾਂ ਵੀ ਨਹੀਂ ਹੈ ਇਸ ਪਾਸ। ਕੀ ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਨੂੰ ਜੇਲ੍ਹਾਂ 'ਚ ਡੱਕੇ ਰੱਖਣਾ ਕਾਨੂੰਨੀ ਤੌਰ ਤੇ ਵਾਜਿਬ ਹੈ? ਕੀ ਉਹਨਾਂ ਨੂੰ ਨਿਆਂ ਨਹੀਂ ਮਿਲਣਾ ਚਾਹੀਦਾ? ਉਹਨਾਂ ਦੇ ਬੁਨਿਆਦੀ ਹੱਕਾਂ ਦੀ ਰਾਖੀ ਲਈ ਕੀ ਪੰਜਾਬ ਸਰਕਾਰ ਨੂੰ ਨਹੀਂ ਖੜਨਾ ਚਾਹੀਦਾ? ਪਰ ਇਸ ਦਾ ਵਤੀਰਾ ਕੀ ਹੈ? ਬਾਰ-ਬਾਰ ਬੇਨਤੀਆਂ ਦੇ ਬਾਵਜੂਦ ਡਿਬਰੂਗੜ੍ਹ ਜੇਲ੍ਹ 'ਚ ਬੰਦ ਸਿੰਘਾਂ ਨੂੰ ਪੰਜਾਬ ਲਿਆਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੂੰ ਮਿਲਣ ਤੱਕ ਦਾ ਸਮਾਂ ਨਹੀਂ ਦਿੱਤਾ ਇਸਨੇ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਪੰਜਾਬ ਦੇ ਲੋਕਾਂ ਦਾ ਦਰਦ ਵੀ ਨਾ ਸੁਣੇ, ਹੱਦ ਹੋ ਗਈ। ਕੀ ਲੈਣਾ ਪੰਜਾਬ ਨੇ ਅਜਿਹੇ ਮੁੱਖ ਮੰਤਰੀ, ਮੰਤਰੀ ਅਤੇ ਅਜਿਹੇ ਸਾਂਸਦਾਂ ਤੋਂ?
ਮੋਦੀ ਦੀ ਗੈਰ ਮਨੁੱਖੀ ਮਨੂਵਾਦੀ ਸੋਚ ਅਤੇ ਤਾਨਾਸ਼ਾਹੀ ਤੌਰ ਤਰੀਕਿਆਂ ਦੀ ਕੋਈ ਵੀ ਇਨਸਾਫ ਪਸੰਦ ਹਿਮਾਇਤ ਨਹੀਂ ਕਰ ਸਕਦਾ। ਨਾ ਹੀ ਭ੍ਰਸ਼ਟਾਚਾਰ ਮਿਟਾਉਣ ਦੇ ਨਾਂ ਤੇ ਕਾਨੂੰਨ ਅਤੇ ਏਜੰਸੀਆਂ ਦੀ ਕਾਣੀ ਵਰਤੋਂ ਨੂੰ ਸਲਾਹਿਆ ਜਾ ਸਕਦਾ ਹੈ। ਕੇਜਰੀਵਾਲ ਹੀ ਕਿਉਂ, ਦੇਸ਼ ਦੇ ਬਹੁਤ ਸਾਰੇ ਸਿਆਸਤਦਾਨ, ਪੱਤਰਕਾਰ, ਲੇਖਕ ਅਤੇ ਹੋਰ ਬੁੱਧੀਜੀਵੀ ਇਸ ਤਾਨਾਸ਼ਾਹੀ ਦਾ ਸ਼ਿਕਾਰ ਹਨ। ਸਾਰੇ ਹੀ ਜਮਹੂਰੀਅਤ ਪਸੰਦ ਲੋਕ ਇਸ ਦਾ ਵਿਰੋਧ ਕਰਦੇ ਹਨ ਅਤੇ ਕਰਨਾ ਚਾਹੀਦਾ ਹੈ। ਲੇਕਿਨ ਭਗਵੰਤ ਮਾਨ ਅੱਜ ਸਿਰਫ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਰੋਂਦਾ ਫਿਰਦਾ ਹੈ। ਜੇਲ੍ਹ 'ਚ ਉਹਨਾਂ ਨਾਲ ਆਤੰਕਵਾਦੀ ਵਾਲਾ ਸਲੂਕ ਹੋ ਰਿਹਾ ਹੈ, ਇਸ ਦਾ ਫਿਕਰ ਹੈ ਇਸ ਨੂੰ। ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਸਨੇ ਕੀ ਕੀਤਾ, ਇਹ ਭੁੱਲ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸਬੂਤ ਪੇਸ਼ ਕਰਨ ਨੂੰ ਵੀ ਇਸ ਨੂੰ ਸਾਲ ਲੱਗ ਗਿਆ, ਉਹ ਵੀ ਕੋਰਟ ਵਿੱਚ ਸਾਬਤ ਨਹੀਂ ਕਰ ਸਕਿਆ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਬੇਬਾਕੀਆਂ ਚੋਂ ਇਸ ਨੂੰ ਖਾਲਿਸਤਾਨ ਦੀ ਲਹਿਰ ਦਿਸਦੀ ਹੈ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਣ ਤੋਂ ਵੀ ਇਹ ਡਰਦਾ ਹੈ। ਉਹਨਾਂ ਨੂੰ ਪੰਜਾਬ ਤੋਂ ਤਿੰਨ ਹਜ਼ਾਰ ਕਿਲੋਮੀਟਰ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ। ਹੋਰ ਤਾਂ ਹੋਰ, ਬੰਦੀ ਸਿੰਘਾਂ ਦੇ ਪਰਿਵਾਰਾਂ ਤੋਂ ਵੀ ਇਸ ਨੂੰ ਮਾਹੌਲ ਖਰਾਬ ਹੁੰਦਾ ਦਿਸਦਾ ਹੈ। ਉਹਨਾਂ ਵੱਲੋਂ ਉਲੀਕੇ ਚੇਤਨਾ ਮਾਰਚ ਨੂੰ ਹੀ ਨਹੀਂ ਹੋਣ ਦਿੱਤਾ ਇਸਨੇ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਅਥਰੂ ਕੇਰ ਰਿਹਾ ਹੈ, ਲੇਕਿਨ ਬੰਦੀ ਸਿੰਘਾਂ ਦੀਆਂ ਮਾਵਾਂ ਤੇ ਭੈਣਾਂ ਨੂੰ ਜੇਲ੍ਹ 'ਚ ਡੱਕਣ ਲੱਗਿਆਂ ਨਹੀਂ ਨਿਕਲੇ ਇਸ ਦੇ ਅਥਰੂ। ਆਪਣੇ ਆਪ ਨੂੰ ਭਗਤ ਸਿੰਘ ਵਰਗਾ ਕ੍ਰਾਂਤੀਕਾਰੀ ਮੰਨਦਾ ਹੈ, ਪਰ ਨਿਆਂ ਦੀ ਗੱਲ ਕਰਨੀ ਵੀ ਇਸ ਨੂੰ ਦੇਸ਼ ਧਰੋਹ ਲੱਗਦੀ ਹੈ। ਆਪਣੇ ਹੱਕ ਹੱਕ ਹਨ, ਪਰ ਦੂਜਿਆਂ ਦੇ ਹੱਕ ਦੇਸ਼ ਧਰੋਹ। ਇਹ ਕੈਸਾ ਤਕਾਜ਼ਾ ਹੈ? ਕਹਿਣ ਦਾ ਭਾਵ ਇਹ ਕਿ ਆਪ ਦੀ ਸਰਕਾਰ ਅਤੇ ਇਸ ਦੇ ਨੇਤਾ ਤਾਂ ਤਾਜ਼ਾ ਉਦਾਹਰਣ ਹਨ। ਇਸ ਤੋਂ ਪਹਿਲਾਂ ਵੀ ਕਾਂਗਰਸ ਅਤੇ ਬਾਦਲਾਂ ਸਮੇਤ ਭਾਜਪਾ ਨੇ ਪੰਜਾਬ ਨਾਲ ਕੀ ਕੀਤਾ, ਸਭ ਨੂੰ ਪਤਾ ਹੈ, ਦੁਹਰਾਉਣ ਦੀ ਲੋੜ ਨਹੀਂ। ਬਸ ਇੰਨਾ ਸਮਝ ਲਓ ਕਿ ਪੰਜਾਬ ਨਾਲ ਬੇਵਫਾਈ ਕਰਕੇ ਦੇਸ਼ ਨਾਲ ਵਫਾ ਕਰਨ ਨੂੰ ਦੇਸ਼ ਪ੍ਰੇਮ ਮੰਨਣ ਵਾਲੇ ਅੱਗੇ ਵੀ ਪੰਜਾਬ ਦਾ ਕੁਝ ਨਹੀਂ ਸੰਵਾਰਨਗੇ। ਅੰਗਰੇਜ਼ੀ ਦੀ ਕਹਾਵਤ ਹੈ, "Once a liar is always liar, they are always fake." ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਕਹਾਵਤ ਇਹ ਵੀ ਹੈ, "Shame on you if you fool me once, shame on me if you fool me twice." ਇਹ ਸੱਚਾਈ ਹੈ। ਇਹਨਾਂ ਸਿਆਸਤਦਾਨਾਂ ਤੋਂ ਅਸੀਂ ਬਾਰ-ਬਾਰ ਧੋਖਾ ਖਾ ਚੁੱਕੇ ਹਾਂ, ਕੀ ਫਿਰ ਵੀ ਅਸੀਂ ਇਹਨਾਂ ਨੂੰ ਹੀ ਵੋਟਾਂ ਪਾਵਾਂਗੇ? ਕਿੱਥੇ ਹੈ ਸਾਡਾ ਵਿਵੇਕ? ਕਿੱਥੇ ਹੈ ਸਾਡੀ ਪੰਜਾਬ ਪ੍ਰਤੀ ਵਫਾਦਾਰੀ?
ਜ਼ਰਾ ਸੋਚੋ। ਇਸੇ ਨਾਲ ਦਿਓ ਇਜਾਜ਼ਤ। ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਲਿਖੋ। ਜੇਕਰ ਤੁਹਾਨੂੰ ਇਹ ਉਦਮ ਚੰਗਾ ਲੱਗਦਾ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।